ਕਿਸ ਵਿਸ਼ੇ ਨੂੰ ਲੈ ਕੇ ਜਿਹੜਾ ਇਹ ਪ੍ਰੈਸ ਕਾਨਫਰੰਸ ਕਰਾਈ?
ਸਤਿਕਾਰਯੋਗ ਸਾਥੀਓ, ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜਾ ਤੁਸੀਂ ਸਾਲ ਪਹਿਲਾਂ ਇੱਕ ਮਾਣ ਬਖਸ਼ਿਆ ਸੀ ਤੇ ਗੁਰੂ ਮਹਾਰਾਜ ਨੇ ਤੁਹਾਡੀਆਂ ਅਰਦਾਸਾਂ ਕਰਕੇ ਕਿਰਪਾ ਕੀਤੀ ਸੀ, ਹਲਕਾ ਕੋਟਕਪੂਰਾ ਦੀ ਸੇਵਾ ਦਾਸ ਨੂੰ ਬਖਸ਼ੀ ਸੀ ਤੇ ਪੰਜਾਬ ਦੇ ਵਿੱਚ ਜਿਹੜਾ ਲੋੜੀਂਦਾ ਬਦਲਾਅ ਲਿਆਉਣ ਵਾਸਤੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਬਣਾਈ ਸੀ। ਅਰਵਿੰਦ ਕੇਜਰੀਵਾਲ ਜੀ ਦੀ ਇੱਕ ਸੋਚ ਹੈ ਕਿ ਜੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਹਰੇਕ ਵਰਗ ਨੂੰ ਬਰਾਬਰ ਦੇ ਅਧਿਕਾਰ ਮਿਲਣ, ਬਰਾਬਰ ਦੀਆਂ ਸਹੂਲਤਾਂ ਮਿਲਣ। ਦਿੱਲੀ ਦੇ ਵਿੱਚ ਉਹਨਾਂ ਨੇ ਬਿਜਲੀ ਦੇ ਖੇਤਰ ਦੇ ਵਿੱਚ, ਪੀਣ ਵਾਲੇ ਪਾਣੀ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ, ਪਬਲਿਕ ਵਰਕਸ ਦੇ ਖੇਤਰ ਦੇ ਵਿੱਚ ਬੜੇ ਇਨਕਲਾਬੀ ਕੰਮ ਕੀਤੇ। ਸੋ ਉਹਨਾਂ ਹੀ ਕੰਮਾਂ ਦੀ ਜਿਹੜੀ ਲਗਾਤਾਰਤਾ ਦੇ ਵਿੱਚ ਪੰਜਾਬ ਸਰਕਾਰ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਬੜੇ ਮਾਰਕੇ ਵਾਲੇ ਕੰਮ ਕੀਤੇ। ਔਰ ਕੋਟਕਪੂਰੇ ਦੇ ਵਿੱਚ, ਹਲਕਾ ਕੋਟਕਪੂਰਾ ਦੇ ਵਿੱਚ ਜਿਹੜੇ ਜਿਹੜੇ ਕੰਮ ਹੋਏ ਆ, ਮੈਂ ਤੁਹਾਡੀ ਨਜ਼ਰ ਕਰਨਾ ਚਾਹੁੰਦਾ। ਜਿਹੜੇ ਕੰਮ ਰਹਿ ਗਏ, ਉਹਨਾਂ ਸੰਬੰਧੀ ਤੁਹਾਡੇ ਕੋਲੋਂ ਤੇ ਹਲਕੇ ਦੇ ਲੋਕਾਂ ਕੋਲੋਂ ਸਹਿਯੋਗ ਦੀ ਵੀ ਆਸ ਕਰਦਾ, ਕਿਉਂਕਿ ਹਲਕਾ ਕੋਟਕਪੂਰਾ ਨੂੰ ਆਪਾਂ ਇੱਕ ਨਮੂਨੇ ਦਾ ਜਿਹੜਾ ਇਹ ਹਲਕਾ ਬਣਾਉਣਾ ਹੈ। ਕੋਟਕਪੂਰੇ ਸ਼ਹਿਰ ਦੇ ਵਿੱਚ ਅਨੇਕਾਂ ਸਮੱਸਿਆਵਾਂ ਹੈਗੀਆਂ, ਉਹਨਾਂ ਨੂੰ ਆਪਾਂ ਹੱਲ ਕਰਨਾ ਹੈ। ਸੋ ਜੋ ਜੋ ਹੋ ਗਏ, ਮੈਂ ਉਹਨਾਂ ਨੂੰ ਇੱਕ ਵਾਰ ਤੁਹਾਡੇ ਨਜ਼ਰ ਕਰਨਾ ਚਾਹੁੰਦਾ। ਹਲਕਾ ਕੋਟਕਪੂਰਾ ਦੇ ਵਿੱਚ ਨਹਿਰੀ ਪਾਣੀ ਖੇਤਾਂ ਤੱਕ ਪੁੱਜਦਾ ਕਰਨ ਲਈ ਲਗਭਗ 8 ਕਰੋੜ ਰੁਪਏ ਦੇ ਪ੍ਰੋਜੈਕਟ ਲਾਏ ਗਏ ਇੱਕ ਸਾਲ ਦੇ ਵਿੱਚ। ਸਰਕਾਰੀ ਜਿਹੜੇ ਸਕੂਲ ਹੈ, ਉਹਨਾਂ ਦੀ ਬਿਹਤਰੀ ਲਈ 4 ਕਰੋੜ ਰੁਪਇਆ ਖਰਚ ਕਰ ਦਿੱਤਾ ਗਿਆ। ਸਰਕਾਰੀ ਹਸਪਤਾਲਾਂ ਦੀ ਬਿਹਤਰੀ ਲਈ ਜ਼ਿਲ੍ਹਾ ਫਰੀਦਕੋਟ ਵਿੱਚ 12 ਕਰੋੜ ਰੁਪਏ ਜਾਰੀ ਕੀਤੇ ਗਏ ਤੇ 4.5 ਕਰੋੜ ਰੁਪਇਆ ਹੋਰ ਆਪਾਂ ਜਾਰੀ ਕਰਨਾ। ਸੋ ਇਹ ਜਿਹੜਾ ਹਸਪਤਾਲਾਂ ਦੇ ਵਿੱਚ ਜਿਹੜੇ ਸਿਵਲ ਹਸਪਤਾਲਾਂ ਦੀ ਤਾਂ ਬਹੁਤ ਅੱਛੀ ਰਿਪੋਰਟ ਆ ਰਹੀ ਹੈ, ਕਾਫੀ ਵਧੀਆ ਆਪਾਂ ਅੱਗੇ ਲੈ ਗਏ ਹਾਂ। ਮੈਡੀਕਲ ਕਾਲਜ ਦੇ ਵਿੱਚ ਹੋਰ ਕੰਮ ਕਰਨ ਦੀ ਲੋੜ ਹੈ। ਉੱਥੇ ਅਸੀਂ ਇੱਕ ਦੋ ਦਿਨਾਂ 'ਚ ਵਿਜ਼ਿਟ ਵੀ ਕਰਾਂਗੇ, ਜਿੱਥੇ ਜਿੱਥੇ ਕਮੀਆਂ ਹੈ ਉਹਨਾਂ ਨੂੰ ਦੂਰ ਕਰਾਂਗੇ, ਕਿਉਂਕਿ ਜਿਹੜਾ ਮੈਡੀਕਲ ਕਾਲਜ ਵੀ ਹੈ, ਇਹ ਇਕੱਲਾ ਹਲਕਾ ਕੋਟਕਪੂਰਾ ਨਹੀਂ, ਇਕੱਲਾ ਜ਼ਿਲ੍ਹਾ ਫਰੀਦਕੋਟ ਨਹੀਂ, 6-7 ਜ਼ਿਲ੍ਹੇ ਪੰਜਾਬ ਦੇ ਤੇ ਇੱਕ ਦੋ ਰਾਜਸਥਾਨ ਦੇ ਜ਼ਿਲ੍ਹਿਆਂ ਨੂੰ ਵੀ ਇਹ ਕੈਟਰ ਕਰਦਾ। ਸੋ ਉੱਥੋਂ ਲਈ ਵੀ ਮੈਂ ਮੰਤਰੀ ਸਾਹਿਬ ਨਾਲ ਗੱਲ ਕਰਦਾ ਰਹਿੰਦਾ, ਸੋ ਉਹਦੀ ਵੀ ਬਿਹਤਰੀ ਲਈ ਕੰਮ ਕਰਾਂਗੇ।
ਹਲਕੇ ਦੀ ਬਿਜਲੀ ਸਪਲਾਈ ਠੀਕ ਕਰਾਉਣ ਲਈ 4 ਕਰੋੜ 85 ਲੱਖ ਰੁਪਏ ਖਰਚ ਕੀਤੇ ਗਏ ਆਪਣੇ ਹਲਕਾ ਕੋਟਕਪੂਰਾ। ਸ਼ਹਿਰ ਕੋਟਕਪੂਰਾ ਦੀ ਬਿਹਤਰੀ ਲਈ 7 ਕਰੋੜ ਰੁਪਏ ਵਿਸ਼ੇਸ਼ ਫੰਡ ਜਾਰੀ ਹੁਣ ਥੋੜ੍ਹੇ ਦਿਨਾਂ ਤੱਕ ਹੋ ਜਾਏਗਾ। ਸ਼ਹਿਰ ਕੋਟਕਪੂਰਾ ਵਿੱਚ ਪੀਣ ਵਾਲੇ ਪਾਣੀ ਦੀ ਨਿਰੰਤਰ ਸਪਲਾਈ ਲਈ ਇੱਕ ਵਿਸ਼ੇਸ਼ ਪ੍ਰੋਜੈਕਟ ਉਲੀਕਿਆ ਜਾ ਰਿਹਾ, ਕਿਉਂਕਿ ਪਿਛਲੇ 10 ਕੁ ਸਾਲ ਤੋਂ 365 ਦਿਨ ਹੁੰਦੇ ਆ ਸਾਲ ਦੇ, ਸਾਲ ਦੇ 365 ਦਿਨ ਹੁੰਦੇ ਆ। ਔਨ ਰਿਕਾਰਡ ਇਹ ਆ ਵੀ 200 ਦਿਨ ਪਾਣੀ ਦੀ ਬੰਦੀ ਰਹਿੰਦੀ ਸੀ ਪੀਣ ਵਾਲੇ ਪਾਣੀ। ਮਤਲਬ ਜਿੱਥੇ ਅਸੀਂ ਪੀਣ ਵਾਲਾ ਪਾਣੀ ਮੁਹੱਈਆ ਨਹੀਂ ਕਰਾ ਸਕਦੇ, ਉਹ ਕਾਹਦੀ ਸਰਕਾਰ ਹੈ, ਕੀ ਕਰ? ਸੋ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਗਤੀਸ਼ੀਲ ਅਗਵਾਈ ਹੇਠ ਉਹ ਵੀ ਜਿਹੜੀ ਸਮੱਸਿਆ ਉਹਦੇ ਤੋਂ ਵੀ ਨਿਜਾਤ ਆਪਾਂ ਪਾ ਲਾਂਗੇ। 365 ਦਿਨ ਪਾਣੀ ਦੀ ਜਿਹੜੀ ਪੀਣ ਵਾਲੇ ਪਾਣੀ ਦੀ ਸਪਲਾਈ ਹੋਇਆ ਕਰੇਗੀ। ਸ਼ਹਿਰ ਕੋਟਕਪੂਰਾ ਵਿੱਚ ਬੱਸ ਸਟੈਂਡ ਦੀ ਕਾਇਆਕਲਪ ਲਈ ਲਗਭਗ 6.5 ਕਰੋੜ ਰੁਪਏ ਜਾਰੀ ਕੀਤੇ ਜਾ ਰਹੇ। 6.5 ਕਰੋੜ ਰੁਪਏ ਉਹ ਤੁਹਾਡੇ ਨਾਲ ਸਲਾਹ ਕਰਾਂਗੇ ਸਾਰਿਆਂ ਨਾਲ ਵੀ ਬੱਸ ਸਟੈਂਡ ਕਿੱਥੇ ਬਣਾਉਣਾ ਨਵਾਂ, ਕੀ ਕਰਨਾ। ਸੁਪਰ ਸ਼ੱਕਰ ਜਿਹੜੀ ਮਸ਼ੀਨ ਹੈ, ਕਿਉਂਕਿ ਸੀਵਰੇਜ ਦੀ ਬੜੀ ਸਮੱਸਿਆ ਰਹਿੰਦੀ, ਸ਼ਹਿਰ ਵਿੱਚ ਥੋੜ੍ਹਾ ਜਿਹਾ ਮੀਂਹ ਪੈ ਜੇ ਮਤਲਬ ਬੜਾ ਉਹ ਲੱਗ ਜਾਂਦਾ, ਛੱਪੜ ਹੀ ਲੱਗ ਜਾਂਦਾ। ਮੈਂ ਤਾਂ ਸਗੋਂ ਲੰਘਦਾ ਲੰਘਦਾ ਯਾਦ ਕਰਦਾ ਸੀ, ਮੈਂ ਕਿਹਾ ਇਹ ਸ਼ਾਇਦ ਪਤਾ ਨਹੀਂ ਅਸੀਂ ਆਪਦੀ ਡਿਊਟੀ ਠੀਕ ਕਰ ਰਹੇ ਹਾਂ ਜਾਂ ਆਪੋਜੀਸ਼ਨ ਵਾਲੇ ਨਹੀਂ ਕਰ ਰਹੇ। ਇੰਨੀ ਦੇਰ 'ਚ ਤਾਂ ਮੈਂ ਕਿਹਾ ਮੈਂ 15 ਵੀਡੀਓ ਪਾ ਲੈਣੀਆਂ ਸੀਗੀਆਂ। ਹੈਂ, ਜਿਹੜੀ ਚੀਜ਼ ਲੋੜ ਹੈ ਨਾ, ਜਿਹੜੀ ਚੀਜ਼ ਉਹ ਤਾਂ ਬੋਲਣਾ ਚਾਹੀਦਾ। ਸੋ ਬੜਾ ਵੱਡੀ ਸਮੱਸਿਆ ਹੈ ਜਿਹੜੀ ਉਹਦੇ 'ਚ ਕੋਟਕਪੂਰੇ ਸੀਵਰੇਜ ਦੀ। ਉਹਦੇ ਵਾਸਤੇ ਮਤਲਬ ਵੱਡਾ ਹੱਲ ਤਾਂ ਇਹੀ ਹੈ ਵੀ ਸੀਵਰੇਜ ਸਾਰਾ ਹੀ ਓਵਰਹਾਲ ਹੋਵੇ, ਪਰ ਉਹਦੀ ਸ਼ੁਰੂਆਤ ਆਪਾਂ ਜਿਹੜੀ ਸੁਪਰ ਸ਼ੱਕਰ ਮਸ਼ੀਨ ਖਰੀਦ ਕੇ ਉਹ ਕਰਨ ਦੀ ਗੱਲ ਕਰ ਰਹੇ ਹਾਂ। ਜਲਾਲਿਆਣਾ ਰੋਡ ਤੇ ਦੁਆਰਿਆਣਾ ਰੋਡ, ਇਹਦਾ ਕੰਮ ਵੀ ਜਲਦੀ ਸ਼ੁਰੂ ਕਰਾਵਾਂਗੇ ਆਪਾਂ। ਦੇਵੀ ਵਾਲਾ ਰੋਡ ਦਾ ਕੰਮ, ਸਿੱਖਾਂ ਵਾਲਾ ਰੋਡ ਦਾ ਕੰਮ, ਦੇਵੀ ਵਾਲਾ ਰੋਡ ਦਾ ਕੰਮ ਤਾਂ ਮੁਕੰਮਲ ਹੋ ਗਿਆ, ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਰਾਹੀਂ, ਦੇਵੀ ਵਾਲਾ ਰੋਡ ਦੀ ਜਿਹੜੀ ਕਪੈਸਿਟੀ ਹੈ ਉਹ ਵੱਡੇ ਟਰੱਕਾਂ ਵਾਸਤੇ ਨਹੀਂ ਹੈ, ਠੀਕ ਹੈ ਨਾ ਜੀ। ਸੋ ਜੇ ਉਧਰ ਕੋਈ ਸਾਥੀ ਟਰਾਲਾ ਲੈ ਕੇ ਜਾਂਦਾ ਤਾਂ ਮੇਰਾ ਖਿਆਲ ਆ ਵੀ ਤੁਸੀਂ ਵੀ ਅਗਾਹ ਕਰੋ। ਮੈਂ ਟ੍ਰੈਫਿਕ ਵਾਲਿਆਂ ਨੂੰ ਵੀ ਕਹਿਣਾ ਵੀ ਉਧਰ ਰੋਕਿਆ ਜਾਵੇ, ਭਰੇ ਹੋਏ ਟਰਾਲੇ ਜੇ ਉੱਥੇ ਜਾਣਗੇ ਤੇ ਉਹ ਰੋਡ ਖਰਾਬ ਹੋ ਜਾਣੀ, ਕਿਉਂਕਿ ਲੋਡ ਬੀਅਰਿੰਗ ਕਪੈਸਿਟੀ ਹੁੰਦੀ ਹੈ ਹਰੇਕ ਰੋਡ ਦੀ। ਸੋ ਆਪਾਂ ਉਹਨੂੰ ਆਪਾਂ ਠੀਕ ਰੱਖਣਾ, ਆਪਣੇ ਸ਼ਹਿਰ ਦਾ ਉਹ ਜਿਹੜਾ ਉਹ ਇਨਫਰਾਸਟ੍ਰਕਚਰ ਹੈ, ਇਹਨੂੰ ਆਪਾਂ ਪ੍ਰੋਪਰਲੀ ਯੂਜ਼ ਕਰਨਾ। ਸੋ ਇਹ ਵੀ ਧਿਆਨ ਰੱਖੋ ਤੇ ਇੰਸਟਰਕਸ਼ਨਾਂ ਜਾਰੀ ਕਰ ਦਿਓ ਜੀ ਵੀ ਉਧਰ ਉਹ ਬੰਦ ਕਰ, ਲਿਖ ਕੇ ਲਾ ਦਿਓ ਵੀ ਉੱਥੇ ਵੱਡੇ ਟਰਾਲੇ ਨਹੀਂ ਜਾਣਗੇ।
ਸਰ, ਜੇ ਲੰਘਦੇ ਆ ਤਾਂ ਉਹਨਾਂ ਨੂੰ ਰੋਕਦੇ, ਅੱਗੋਂ ਗਲ ਪੈਂਦੇ ਟਰਾਲਿਆਂ ਦੇ।
ਨਹੀਂ ਨਹੀਂ, ਫਿਰ ਉਹ ਤਾਂ ਫਿਰ ਚਲਾਨ ਹੋਣਗੇ, ਠੀਕ ਹੈ ਜੀ। ਸੋ ਜਲਾਲਿਆਣਾ ਰੋਡ ਤੇ ਦੁਆਰਾਣਾ ਰੋਡ ਦਾ ਜਿਹੜਾ ਕੰਮ ਹੈ ਇਹ ਆਪਾਂ ਜਲਦੀ ਸ਼ੁਰੂ ਕਰਾ ਰਹੇ ਹਾਂ।
ਸੋ ਇੱਕ ਰਿੰਗ ਰੋਡ ਦਾ ਆਪਾਂ ਪਲਾਨ ਕਰ ਰਹੇ ਹਾਂ ਤੇ ਸ਼ਹਿਰ ਦੇ ਵਿੱਚ CCTV ਕੈਮਰੇ। ਇੱਕ ਜਿਹੜੀ ਬੜੀ ਵੱਡੀ ਸਮੱਸਿਆ ਹੈ, ਉਹ ਹੈ ਆਪਣਾ ਜਿਹੜਾ ਪੁਲ ਤੋਂ ਉਰਲੇ ਪਾਸੇ ਨਾ ਬੜਾ ਪੁਲ ਤੇ ਵੀ ਹਨੇਰਾ ਹੋ ਜਾਂਦਾ। ਸੋ ਜਿਹੜੀਆਂ ਸੋਲਰ ਲਾਈਟਾਂ ਦਾ ਵੀ ਉਹਦਾ ਪ੍ਰੋਜੈਕਟ ਬਣਾਉਣ ਦੀ ਮੈਂ ਉਹਦੀ ਕੁਆਇ 'ਚ ਲੱਗਿਆ ਹੋਇਆ, ਸੋ ਜਲਦੀ ਕਰ ਲਾਂਗੇ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ, ਉਹ ਤੁਹਾਡੇ ਚਰਨਾਂ 'ਚ ਕੀਤੀਆਂ। ਬਾਕੀ ਗੱਲ ਇਹ ਵੀ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ। ਹਾਲੇ ਵੀ ਮੈਨੂੰ ਇਹ ਲੱਗਦਾ ਵੀ ਜਿਹੜੀ ਚਿੱਟੇ ਦੀ ਸਮੱਸਿਆ ਦੇ ਨਿਜਾਤ ਪਾਉਣ ਵਾਸਤੇ ਆਪਾਂ ਨੂੰ ਬਹੁਤ ਕੁਝ ਕਰਨਾ। ਲੱਗੀ ਹੋਈ ਹੈ ਪੁਲਿਸ, ਪਰਚੇ ਦੇ ਰਹੀ ਹੈ। ਪਰਚੇ ਦੇਣ ਦਾ ਮੈਨੂੰ ਲੱਗਦਾ ਓਨਾ ਜ਼ਿਆਦਾ ਅਸਰ ਦਿਖ ਨਹੀਂ ਰਿਹਾ, ਪਰਚੇ ਜਿੰਨੇ ਮਰਜ਼ੀ ਦੇ ਲਈਏ। ਸੋ ਆਪਾਂ ਨੂੰ ਚਾਹੀਦਾ ਵੀ ਕਾਉਂਸਲਿੰਗ ਕਰੀਏ ਮੁਹੱਲਿਆਂ ਦੇ ਵਿੱਚ ਥੋੜ੍ਹਾ ਜਿਹਾ। ਮੈਂ ਤਾਂ ਮਤਲਬ ਕੈਂਪ ਵੀ ਲਵਾਇਆ ਸੀਗਾ, ਸੋ ਅੱਗੇ ਵੀ ਆਪਾਂ ਕਰਦੇ ਹਾਂ, ਬਸ ਜਿਹੜਾ ਸਟੇਟ ਪੱਧਰ ਤੇ ਵੀ ਇਹਦੇ ਪ੍ਰੋਗਰਾਮ ਬਣ ਰਹੇ ਆ। ਸੋ ਆਪਾਂ ਵੀ ਰਲ ਮਿਲ ਕੇ ਵੀ ਕੁਝ ਜੇ ਤੁਸੀਂ ਮਿਲ ਕੇ ਸੁਝਾਅ ਦਿਓ।
ਲਾਅ ਐਂਡ ਆਰਡਰ ਦੀ ਸਥਿਤੀ ਵੀ ਬਹੁਤ ਮਾੜੀ ਹੋ ਚੁੱਕੀ ਹੈ ਸ਼ਹਿਰ ਕੋਟਕਪੂਰਾ 'ਚ। ਹਰ ਰੋਜ਼ ਕੋਈ ਨਾ ਕੋਈ, ਰਾਤੀ ਵੀ ਇੱਕ ਹਮਲਾ ਹੋਇਆ ਇੱਕ ਬਲੈਰੋ ਗੱਡੀ ਤੇ, ਫਾਇਰਿੰਗ ਹੋਈ ਹੈ।
ਸ਼ਰੇਆਮ
CCTV ਨਹੀਂ ਲੱਗ ਸਕਦੇ।
ਸ਼ਰੇਆਮ ਗੁੰਡਾਗਰਦੀ ਸ਼ਹਿਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਬਹੁਤ ਜ਼ਿਆਦਾ।
ਨਹੀਂ, ਉਹ ਪਲਾਨ ਕਰ ਲਿਆ ਜੀ CCTV ਦਾ, CCTV ਦਾ ਪਲਾਨ ਕਰ ਲਿਆ। ਪਹਿਲਾਂ ਦੇ ਬਾਹਰਲੇ ਸੀਗੇ ਲੋਕ।
ਨਹੀਂ, ਇਹ ਤਾਂ ਹਜੇ ਕੁਝ ਪਤਾ ਨਹੀਂ ਹੈ, ਪੁਲਿਸ ਕੁਝ ਦੱਸ ਨਹੀਂ ਰਹੀ ਹੈ, ਕੋਈ ਕਹਿ ਨਹੀਂ
ਨਾ ਜੀ ਨਾ, ਲੋਕਲ ਹੀ ਨੇ ਸਪੀਕਰ ਸਾਹਿਬ। ਜਿਹੜੀ ਗੁੰਡਾਗਰਦੀ ਦੀ ਘਟਨਾ ਹੋਈ ਹੈ ਨਾ, ਉਹਦੇ ਉੱਪਰ CCTV ਕੈਮਰੇ ਲੱਗੇ ਹੋਏ ਨੇ, ਸਾਰਾ ਕੁਝ ਆ ਗਿਆ, ਪੁਲਿਸ ਦੱਸ ਨਹੀਂ ਰਹੀ।
ਬੰਦੇ ਲੱਭ ਗਏ? ਬੰਦੇ ਪਤਾ ਲੱਗ ਗਿਆ ਕੌਣ ਹੈ?
ਹਾਂ, ਪੁਲਿਸ ਨੂੰ ਪਤਾ ਲੱਗ ਗਿਆ।
ਮੈਂ ਰਿਪੋਰਟ ਲੈ ਲੈਂਦਾ, ਹੁਣੇ ਰਿਪੋਰਟ ਲੈ ਲੈਂਦਾ।
ਸਰ, ਇੱਕ ਤੁਸੀਂ ਮੈਡੀਕਲ ਦੀ ਗੱਲ ਕੀਤੀ ਸੀ, ਕੈਂਸਰ ਵਿਭਾਗ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਉੱਥੇ ਪ੍ਰੋਪਰ ਕੋਈ ਬੈੱਡ ਨਹੀਂ ਗਾ ਜੀ, ਕਿਉਂਕਿ ਮੇਰੇ ਘਰ ਵਾਲੇ ਨੂੰ ਕੈਂਸਰ ਆ, ਮੈਂ ਖੁਦ ਉੱਥੇ ਜਾਂਦਾ ਰਹਿੰਦਾ ਜੀ। ਇੰਨਾ ਬੁਰਾ ਹਾਲ ਹੈ, ਇੱਕ ਡਾਕਟਰ ਆ, 200-200 ਮਰੀਜ਼ ਹੁੰਦਾ ਜੀ। 4-4 ਵਜੇ ਤੋਂ ਲੈ ਕੇ ਸੁਬਾਹ ਜਾ ਕੇ ਨੰਬਰ ਲਵਾਉਣੇ ਪੈਂਦੇ ਆ। ਸਰਕਾਰ ਇਹਦੇ ਪ੍ਰਤੀ ਕੀ ਕਰ ਰਹੀ ਜੀ ਕਿ ਸਿਰਫ ਜਾਂਦੀ ਉੱਥੇ, ਕੁਝ ਨਹੀਂ ਕਰਦੀ। ਮੈਂ ਉੱਥੇ ਮੌਕੇ ਤੇ ਬਹੁਤ ਵਾਰੀ ਦੇਖਿਆ, ਕਿੰਨੇ ਵਾਰੀ ਆਪਣੇ ਸਿਹਤ ਮੰਤਰੀ ਆ ਗਏ, ਇਸ ਪਾਸੇ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜੀ।
ਨਹੀਂ, ਆਪਾਂ ਇਹਦੇ ਵਾਸਤੇ ਨਾ ਮੈਂ ਕੱਲ੍ਹ ਹੀ ਜਾ ਕੇ ਆਉਣਾ ਉੱਥੇ ਜਾਣਾ, ਕੈਂਸਰ ਵਾਰਡ ਸਪੈਸ਼ਲ ਜਾਊਂਗਾ। ਪਹਿਲਾਂ ਐਮਰਜੈਂਸੀ ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ ਸੀ, ਮੈਂ ਕਿਹਾ ਵੀ ਐਮਰਜੈਂਸੀ ਠੀਕ ਕਰ ਲਈਏ, ਐਮਰਜੈਂਸੀ ਦਾ ਕੰਮ ਵੀ ਸ਼ੁਰੂ ਕਰਵਾ ਲੈਂਦੇ ਜਲਦੀ, ਤੇ ਮੈਂ ਕੈਂਸਰ ਵਾਰਡ 'ਚ ਵੀ ਜਾ ਕੇ ਆਊਂਗਾ। ਇਹ ਤਾਂ ਆਪਣਾ ਫਰਜ਼ ਹੈ, ਮੁੱਢਲਾ ਫਰਜ਼ ਹੈ, ਮਰੀਜ਼ਾਂ ਦਾ ਖਿਆਲ ਰੱਖਣਾ ਆਪਣਾ ਫਰਜ਼ ਹੈ। ਸੋ ਆਪਣੀ ਤਾਂ 20 ਸਾਲ ਤੋਂ ਲੜਾਈ ਇਹ ਰਹੀ ਹੈ, ਕੈਂਸਰ ਦੇ ਮਰੀਜ਼ਾਂ ਦੀ ਸੇਵਾ 'ਚ ਰਹੇ ਹਾਂ ਆਪਾਂ।
ਬਿਲਕੁਲ ਸਰ, ਮੈਂ ਤਾਂ ਹੀ ਕਹਿ ਰਿਹਾ।
ਚੰਗਾ ਕੀਤਾ ਤੁਸੀਂ ਦੱਸਿਆ।
ਸੰਧਵਾਂ ਸਾਹਿਬ, ਮੇਰਾ ਇੱਕ ਸਵਾਲ
ਹਕੀਕਤ ਹੈ ਜੀ, ਮੈਂ ਨਾ ਸਰ ਇੱਕ ਮਿੰਟ, ਮੈਂ ਨਾ ਰਾਤ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਦਾਖਲ ਹੋਣਾ ਸੀ, ਹੋ ਗਏ। ਮੇਰਾ ਮਰੀਜ਼ ਜਾਣੀ ਕਿ ਬਕਾਇਦਾ ਥੱਲੇ ਪਿਆ, ਡਾਕਟਰ ਸਾਹਿਬ ਨੂੰ ਰਾਤ ਨੂੰ 10 ਵਜੇ ਫੋਨ ਕੀਤਾ। ਅਗਲੇ ਦਿਨ ਮੈਨੂੰ ਕਹਿੰਦਾ ਕਿ ਤੂੰ ਮੈਨੂੰ ਪਰੇਸ਼ਾਨ ਕੀਤਾ, ਕਹਿੰਦਾ ਪੱਤਰ ਕਹਿੰਦਾ ਰੋਜ਼ ਝਾੜਦਾ। ਮੈਂ ਕਿਹਾ ਮੇਰਾ ਮਰੀਜ਼ ਹੈ, ਥੱਲੇ ਪਿਆ ਹੈ, ਤੂੰ ਉਦੋਂ ਇਹਨੂੰ ਦਾਖਲ ਕਰ ਜਦੋਂ ਤੈਨੂੰ ਜ਼ਰੂਰਤ ਹੈ।
ਯਾਰ, ਪਰਸਨਲ ਗੱਲ ਨਹੀਂ ਹੁੰਦੀ।
ਚਲ ਤੂੰ ਬਾਅਦ ਚ ਕਰ।
ਪਰਸਨਲ ਗੱਲ। ਸੰਧਵਾਂ ਸਾਹਿਬ, ਮੇਰਾ ਇੱਕ ਸਵਾਲ ਹੈ।
ਬਾਅਦ ਚ ਗੱਲਾਂ
ਹਰੇਕ ਦੀ
ਨਹੀਂ, ਪਰਸਨਲ ਗੱਲਾਂ ਪ੍ਰੈਸ ਕਾਨਫਰੰਸ 'ਚ ਨਹੀਂ ਹੁੰਦੀਆਂ।
ਲੋਕਾਂ ਦੀ ਡਿਮਾਂਡ ਹੈ ਯਾਰ।
ਨਹੀਂ, ਕੈਂਸਰ ਦਾ ਮਰੀਜ਼ ਪਰਸਨਲ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੀ।
ਮੇਰਾ ਇੱਕ ਸਵਾਲ ਹੈ।
ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਅਸੀਂ ਬੇਰੁਜ਼ਗਾਰੀ ਤੇ ਬਹੁਤ ਛੇਤੀ ਜਿਹੜੇ ਕੰਮ ਕਰ ਰਹੇ ਹਾਂ। ਕੋਟਕਪੂਰਾ ਫੋਕਲ ਪੁਆਇੰਟ ਹੈ, ਜ਼ਿਲ੍ਹੇ ਦਾ ਇੱਕੋ ਇੱਕ ਫੋਕਲ ਪੁਆਇੰਟ ਹੈ, ਜਿਹਦੇ 'ਚ ਅੱਜ ਤੋਂ 10 ਸਾਲ ਪਹਿਲਾਂ 73 ਇੰਡਸਟਰੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਕਿ ਬੰਦ ਹੋ ਕੇ ਕੁਛ ਹਿਮਾਚਲ ਚਲੀਆਂ ਗਈਆਂ, ਕੁਛ ਹਰਿਆਣੇ ਚਲੀਆਂ ਗਈਆਂ। ਹੁਣ ਇਸ ਟਾਈਮ 32 ਇੰਡਸਟਰੀਆਂ ਦੀ ਜਿਹੜੀ ਇਸ ਟਾਈਮ ਇਨਫੋਰਮੇਸ਼ਨ ਹੈਗੀ ਹੈ ਕਿ ਉਹ ਇੰਡਸਟਰੀਆਂ ਬੰਦ ਹੋ ਗਈਆਂ। ਤੁਹਾਡੇ ਕੋਟ ਫਰੀ ਸੰਧਵਾਂ 'ਚ ਵੀ ਕਤਾਈ ਮਿਲ ਸੀ, ਉਹ ਵੀ ਬੰਦ ਹੋ ਗਈ। ਕੀ ਇਹ ਵੱਡੀ ਇੰਡਸਟਰੀ ਬਾਰੇ ਤੁਸੀਂ ਇਸ ਟਾਈਮ ਸਿਰਮੌਰ ਅਹੁਦੇ 'ਤੇ ਹੋ ਪੰਜਾਬ ਵਿਧਾਨ ਸਭਾ ਦੇ, ਕੀ ਇੰਡਸਟਰੀ ਬਾਰੇ ਤੁਹਾਡਾ ਕੋਈ ਹੈ ਪਲਾਨਿੰਗ?
ਮੈਂ ਇੱਥੇ ਇੱਕ ਪ੍ਰੋਜੈਕਟ ਰਿਪੋਰਟ ਬਣਵਾਈ ਹੈ ਫੂਡ ਪ੍ਰੋਸੈਸਿੰਗ ਯੂਨਿਟ ਲਾਉਣ ਵਾਸਤੇ। ਉਹਦੀ ਹਜੇ ਪ੍ਰੀਲਿਮਿਨਰੀ ਸਟੱਡੀ ਚੱਲ ਰਹੀ ਹੈ ਵੀ ਕੀ ਉਹ ਇੱਥੇ ਵਾਇਬਲ ਹੈ ਕਿ ਨਹੀਂ ਹੈ। ਇੱਕ ਬੜਾ ਵੱਡਾ ਪ੍ਰੋਜੈਕਟ ਹੈ ਔਰ ਪਰਮਾਤਮਾ ਕਰੇ ਵੀ ਉਹਦੀ ਜਿਹੜੀ ਫਿਜ਼ੀਬਿਲਟੀ ਵਾਇਬਿਲਟੀ ਰਿਪੋਰਟ ਜੇ ਆ ਜਾਂਦੀ ਹੈ ਤੇ ਇਨੀਸ਼ੀਅਲ ਤੌਰ ਤੇ ਉਹਦੇ 'ਚ 20 ਕਰੋੜ ਦੀ ਜਿਹੜੀ ਉਹਦੀ ਇਨਵੈਸਟਮੈਂਟ ਦੀ ਹਜੇ ਸਾਡੇ ਕੋਲੇ ਆਈ ਹੈ। ਸੋ ਉਹਦੇ ਵਾਸਤੇ ਉਹ ਕੀ ਮਾਡਲ ਹੋਵੇ, ਕਿਸ ਤਰ੍ਹਾਂ ਬਣੇ, ਉਹਦੇ ਵਾਸਤੇ ਮੈਂ ਸਟੱਡੀ ਕਰਾ ਰਿਹਾ। ਕੱਲ੍ਹ ਹੀ ਇੱਕ ਮੀਟਿੰਗ ਕਰਕੇ ਆਇਆ। ਸੋ ਆਪਾਂ ਬਿਲਕੁਲ, ਕਿਉਂਕਿ ਹੋਰ ਇੰਡਸਟਰੀ ਦਾ ਇੱਥੇ ਫਾਇਦਾ ਕੋਈ ਨਹੀਂ। ਬਾਕੀ ਜਿਹੜੀਆਂ ਇੰਡਸਟਰੀ ਇੱਥੋਂ ਚਲੀਆਂ ਗਈਆਂ, ਉਹਨਾਂ ਤੁਹਾਨੂੰ ਪਤਾ ਹੀ ਹੈ, ਹਿੱਸੇਦਾਰੀਆਂ ਦੀ ਗੱਲ ਸੀ। ਅਗਲੇ ਕਹਿੰਦੇ ਹਿੱਸੇਦਾਰੀ ਦੇਣ ਨਾਲ ਅਸੀਂ ਬੰਦੀ ਚਲੇ ਜਾਂਦੇ ਹਾਂ। ਹੁਣ ਹਿੱਸੇਦਾਰੀ ਕਿਸੇ ਨੇ ਨਹੀਂ ਮੰਗਣੀ, ਇੱਥੇ ਨਵੀਆਂ ਇੰਡਸਟਰੀਆਂ ਲਵਾਵਾਂਗੇ ਆਪਾਂ।
ਸੰਧਵਾਂ ਸਾਹਿਬ, ਸ਼ੂਗਰ ਮਿਲ ਦਾ ਵੀ ਬਹੁਤ ਦੇਰ ਦਾ ਚੱਲੀ ਜਾਂਦਾ ਹੈਗਾ ਰੌਲਾ, ਸ਼ੂਗਰ ਮਿਲ ਬਾਰੇ ਕੀ?
ਉਹਦੇ ਬਾਰੇ ਪਤਾ ਕਰ ਲਾਂਗੇ ਵੀ ਕੀ ਉਹਦਾ ਸਟੇਟਸ ਹੈ, ਲੇਕਿਨ ਜਿਹੜੀ ਫੂਡ ਪ੍ਰੋਸੈਸਿੰਗ ਯੂਨਿਟ ਹੈ, ਮੈਗਾ ਫੂਡ ਪ੍ਰੋਸੈਸਿੰਗ ਯੂਨਿਟ, ਉਹਦੇ ਬਾਰੇ ਮੈਂ ਪਲਾਨ ਕਰ ਰਿਹਾ ਲੱਗੇ।
ਸਪੀਕਰ ਸਾਹਿਬ, ਇੱਕ ਨਾ ਨਿੱਜੀ ਕੰਪਨੀ ਹੈ ਗੁਜਰਾਤ ਦੀ ਗੈਸ ਕੰਪਨੀ, ਉਹਦੇ ਵੱਲੋਂ ਜਿਹੜੇ ਨੁਕਸ ਪਾਏ ਜਾ ਰਹੇ ਆ ਨਾ, ਭਾਵੇਂ ਬਿਜਲੀ ਦੀ ਤਾਰ ਤੋੜਤੀ, ਟੈਲੀਫੋਨ ਦੀ, ਇੰਟਰਨੈਟ ਦੀ, ਸੀਵਰੇਜ ਦੀ, ਪਾਣੀ ਦੀ, ਉਹ ਨਗਰ ਕੌਂਸਲ ਐਨਓਸੀ ਦੇਣ ਤੋਂ ਪਹਿਲਾਂ ਕਹਿੰਦੇ ਆ ਵੀ 24 ਘੰਟਿਆਂ ਦੇ ਅੰਦਰ ਅੰਦਰ ਭਰਪਾਈ ਹੋਣੀ ਚਾਹੀਦੀ ਹੈ। ਉਹ 72 72 ਘੰਟੇ ਪਾਣੀ ਸਪਲਾਈ ਨਹੀਂ ਬਹਾਲ ਹੁੰਦਾ ਜੀ।
ਉਹ ਮੈਂ ਕਰ ਲੈਣਾ, ਤੁਸੀਂ ਮੇਰੇ ਧਿਆਨ ਤੇ ਲਿਆ ਤਾਂ ਮੈਂ।
ਪੰਜਾਬ 'ਚ ਨਾ ਇੱਕ ਮੋਦੀ ਸਾਹਿਬ ਦਾ ਇੱਕ ਬਿਆਨ ਆਇਆ ਵੀ UCC ਜਿਹੜਾ ਨਾ ਉਹ ਲਾਗੂ ਕੀਤਾ ਜਾਣਾ ਸਿਵਲ ਕੋਡ, ਉਹਦੇ ਬਾਰੇ ਪੰਜਾਬ ਵਿਧਾਨ ਸਭਾ ਦੇ ਵਿੱਚ ਤੁਸੀਂ ਕੀ ਸੋਚਦੇ ਹੋ?
ਦੇਖੋ, ਬਤੌਰ ਪੰਜਾਬ ਵਿਧਾਨ ਸਭਾ ਦਾ ਸਪੀਕਰ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਆਉਂਦਾ ਹੈ। ਮੇਰੇ ਤੇ ਕੁਝ ਪਾਬੰਦੀਆਂ ਹੈ। ਹਰੇਕ ਬੰਦੇ ਦੀ ਆਪਦੀ ਆਪਦੀ ਸੋਚ ਹੁੰਦੀ ਹੈ, ਲੇਕਿਨ ਮੇਰੇ